ਕੋਈ ਉਹ ਆਜ਼ਾਦੀ ਵਾਲਾ ਚੱਕਰ ਤਾਂ ਨਹੀਂ ਨਾ?
ਨਾ, ਨਾ।
ਅੱਛਾ, ਅੱਛਾ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ। ਹੰਸ ਹੰਸਣੀ ਵਾਂਗੂੰ ਚੰਨਾ ਤੇਰਾ ਮੇਰਾ ਜੋੜਾ, ਤੇਰੇ ਬਾਝੋਂ ਸੋਲ ਚਕੋਰੀ ਕੀ ਕੁਸਾਂ ਵਿਛੋੜਾ। ਚੰਨ ਹੋਏ ਅੱਖੀਆਂ ਤੋਂ ਓਹਲੇ ਨਾ ਹੋ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ। ਤੇਰਾ ਕੱਦ ਸਰੂ ਦਾ ਬੂਟਾ ਵੇਖ ਵੇਖ ਕੇ ਜੀਵਾਂ। ਆਏ, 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 ਆਏ।
ਵਾਹ।
ਤੇਰਾ ਕੱਦ ਸਰੂ ਦਾ ਬੂਟਾ ਵੇਖ ਵੇਖ ਕੇ ਜੀਵਾਂ। ਜੀ ਕਰਦਾ ਏ ਕਾਸੇ ਭਰ ਭਰ, ਹੁਣ ਤੇ ਕਾਸੇ ਦਾ ਵੀ ਨਹੀਂ ਪਤਾ ਲੱਗਦਾ ਨੌਜਵਾਨ ਪੀੜ੍ਹੀ ਨੂੰ। ਜੀ ਕਰਦਾ ਏ ਕਾਸੇ ਭਰ ਭਰ ਦੀਦ ਤੇਰੀ ਦੇ ਪੀਵਾਂ। ਤੂੰ ਜਾ ਕੇ ਦੂਰ ਦੁਰਾਡੇ ਨਾ ਤੜਫਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ। ਪਿਆਰ ਤੇਰੇ ਵਿੱਚ ਸੁਣ ਵੇ ਚੰਨਾ, ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਡੂੰਘਾ ਜ਼ਖਮ ਵਿਛੋੜਾ ਤੇਰਾ ਮਲਮਾਂ ਲਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ, ਤੋੜ ਨਿਭਾਵੀਂ ਵੇ। ਬਹੁਤ ਬਹੁਤ ਸ਼ੁਕਰੀਆ।